ਜੰਗ ਲੱਗਣੀ ਕਿਸੇ ਸਮੱਸਿਆ ਦਾ ਹੱਲ ਨਹੀਂ ਹੈ। ਜੇ ਕਿਸੇ ਨੂੰ ਕਿਸੇ ਪ੍ਰਤੀ ਦਿੱਕਤ ਆ ਤਾਂ ਉਹ ਆਪਸ ਵਿੱਚ ਬੈਠ ਕੇ ਗੱਲਬਾਤ ਕੀਤੀ ਜਾ ਸਕਦੀ ਹੈ। ਜਿਹੜੀ ਜੰਗ ਪਾਕਿਸਤਾਨ ਅਤੇ ਭਾਰਤ ਦੇ ਵਿਚਾਲੇ ਲੱਗੀ ਸੀ, ਉਸ ਦੇ ਵਿੱਚ ਦੋਵੇਂ ਪਾਸੇ ਦੇ ਭਰਾ ਹੀ ਜਿਹੜੇ ਨੇ ਉਹ ਨੁਕਸਾਨੇ ਗਏ ਨੇ ਅਤੇ ਜਿਹੜੀ ਵੀ ਇੱਥੇ ਜੰਗ ਨਾਲ ਨੁਕਸਾਨ ਹੋਇਆ, ਉਸ ਦੇ ਵਿੱਚ ਜਿਹੜੀ ਭਰਪਾਈ ਹੈ ਉਹ ਹੋਣੀ ਕਈ ਸਾਲਾਂ ਤੱਕ ਜਿਹੜੀ ਨਾਮੁਮਕਿਨ ਹੈ, ਕਿਉਂਕਿ ਦੋਨੋਂ ਪਾਸਿਓਂ ਪੂਰਾ ਜ਼ੋਰ ਲੱਗਿਆ ਹੋਇਆ ਸੀ ਅਤੇ ਜਿਹੜੇ ਸਰਹੱਦੀ ਇਲਾਕੇ ਦੇ ਲੋਕ ਸੀ ਉਹਨਾਂ ਦੇ ਵਿੱਚ ਜਿਹੜੀ ਸ਼ਾਂਤੀ ਦਾ ਮਾਹੌਲ ਨਹੀਂ ਸੀ ਬਣ ਰਿਹਾ ਅਤੇ ਉਹ ਚਾਰ ਪੰਜ ਦਿਨਾਂ ਤੋਂ ਸੁੱਤੇ ਨਹੀਂ ਸੀ। ਅਸੀਂ ਕਾਮਨਾ ਕਰਦੇ ਹਾਂ ਕਿ ਅੱਗੇ ਤੋਂ ਅਜਿਹਾ ਮਾਹੌਲ ਨਾ ਬਣੇ ਅਤੇ ਸ਼ਾਂਤੀ ਨਾਲ ਦੋਵੇਂ ਜਿਹੜੇ ਦੇਸ਼ ਨੇ ਉਹ ਰਹਿਣ। ਕੀ ਕਹਿਣਾ ਬਲਬੀਰ ਸਿੰਘ ਸੀਚੇਵਾਲ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਤਲਖੀ ਭਰੇ ਮਾਹੌਲ ਦੇ ਵਿੱਚੋਂ ਕੁਝ ਆਰਾਮ ਦੇ ਪਲ ਜਿਹੜੇ ਹੈਗੇ ਆ ਲੋਕਾਂ ਨੂੰ ਮਹਿਸੂਸ ਹੋਏ ਆ। ਜਿਸ ਤਰ੍ਹਾਂ ਕਾਫੀ ਦਿਨ ਮਾਹੌਲ ਤਣਾਅਪੂਰਨ ਰਿਹਾ, ਜਿਹਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਹੈ ਤਣਾਅ ਵੱਧ ਗਿਆ ਸੀ। ਵਧੀਆ ਗੱਲ ਕੀਤੀ ਹੈ ਕਿ ਦੋਨਾਂ ਮੁਲਕਾਂ ਨੇ ਇਸ ਜੰਗ ਨੂੰ ਰੋਕਣ ਦਾ ਫੈਸਲਾ ਕੀਤਾ। ਸੋ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਗੋਲੇ ਡਿੱਗਦੇ ਆ, ਮਿਜ਼ਾਈਲਾਂ ਡਿੱਗਦੀਆਂ, ਤਬਾਹੀ ਹੁੰਦੀ ਆ, ਉਹ ਨਹੀਂ ਦੇਖਦਾ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ। ਉਹਦੇ ਨਾਲ ਮਨੁੱਖਤਾ ਦਾ ਨੁਕਸਾਨ ਹੁੰਦਾ, ਪੈਸੇ ਦੀ ਬਰਬਾਦੀ। ਤੇ ਸਾਨੂੰ ਚਾਹੀਦਾ ਦੋਨਾਂ ਮੁਲਕਾਂ ਨੂੰ ਕਿ ਲੜਾਈ ਜਿਹੜੀ ਆ ਉਹ ਗਰੀਬੀ ਦੇ ਨਾਲ, ਭੁੱਖਮਰੀ ਦੇ ਨਾਲ, ਬੇਰੁਜ਼ਗਾਰੀ ਦੇ ਨਾਲ, ਅਨਪੜ੍ਹਤਾ ਦੇ ਨਾਲ ਕੀਤੀ ਜਾਵੇ, ਤਾਂ ਕਿ ਦੋਨਾਂ ਮੁਲਕਾਂ ਦਾ ਸੁਧਾਰ ਹੋਵੇ, ਨਾ ਕਿ ਇਹਨਾਂ ਮਿਜ਼ਾਈਲਾਂ ਚਲਾ ਕੇ ਜਿੱਥੇ ਲੋਕ ਰੋਟੀ ਦੇ ਲਾਲੇ ਪਏ ਹੋਣ, ਉੱਥੇ ਇਹੋ ਜਿਹਾ ਦੁਨੀਆ ਨੂੰ ਦਿਖਾਉਣ ਵਾਸਤੇ ਇਹੋ ਜਿਹਾ ਕਿ ਅਸੀਂ ਬਹੁਤ ਵੱਡੇ ਬਹਾਦਰ ਹਾਂ। ਬਹਾਦਰੀ ਦੀ ਗੱਲ ਇਹ ਹੈ ਕਿ ਅਸੀਂ ਜਿਹੜੇ ਸਰਬੱਤ ਦੇ ਭਲੇ ਵਾਸਤੇ ਅੱਗੇ ਆਈਏ, ਤੋਂ ਜਿਹੜੀਆਂ ਸਾਡੀਆਂ ਸਮਾਜਿਕ ਕੁਰੀਤੀਆਂ, ਸਮਾਜਿਕ ਕੋਹੜ ਆ, ਗਰੀਬੀ, ਭੁੱਖਮਰੀ ਆ, ਉਹਨਾਂ ਦੇ ਉੱਤੇ ਅਸੀਂ ਕੰਮ ਕਰੀਏ ਤਾਂ ਕਿ ਦੋਨੋਂ ਦੇਸ਼ ਖੁਸ਼ਹਾਲ ਹੋਣ। ਸੋ ਬਹੁਤ ਵਧੀਆ ਫੈਸਲਾ ਲਿਆ, ਜੰਗ ਰੋਕਣਾ ਇੱਕ ਬਹੁਤ ਵਧੀਆ ਫੈਸਲਾ। ਜੰਗ ਦੇ ਨਾਲ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ ਤੇ ਜੰਗ ਦੇ ਨਾਲ ਕਿਸੇ ਨੂੰ ਫਾਇਦਾ ਨਹੀਂ ਹੁੰਦਾ। ਸੋ ਜਿਹੜੀ ਤਬਾਹੀ ਹੀ ਤਬਾਹੀ, ਬਰਬਾਦੀ ਬਰਬਾਦੀ, ਅੰਨ ਦੀ ਬਰਬਾਦੀ, ਧਨ ਦੀ ਬਰਬਾਦੀ, ਜੋ ਮਨੁੱਖਾਂ, ਪਸ਼ੂ ਤੇ ਹਰ ਧਨ ਜਿਹੜਾ ਹੈਗਾ ਉਹਦੇ ਵਿੱਚ ਵਿਨਾਸ਼ ਹੀ ਵਿਨਾਸ਼ ਦਿਖਦਾ ਹੁੰਦਾ। ਲੜਾਈਆਂ ਤੋਂ ਸਾਨੂੰ ਤੋਬਾ ਕਰਨੀ ਚਾਹੀਦੀ ਹੈ ਤੇ ਅੱਗੇ ਵਧਣ ਵਾਸਤੇ ਸਾਨੂੰ ਹੋਣਾ ਚਾਹੀਦਾ, ਜਿਹਦੇ ਜਿਹੜਾ ਕਿ ਇਹ ਜੰਗਬੰਦੀ ਦਾ ਫੈਸਲਾ ਸਲਾਹੁਣਯੋਗ ਹੈ। ਅਸੀਂ ਮਹਾਰਾਜ ਕਿਰਪਾ ਕਰਨ ਤੇ ਇਸੇ ਤਰ੍ਹਾਂ ਹੀ ਜੰਗਬੰਦੀ ਬਣੀ ਰਹੇ। ਤਲਖੀ ਭਰੇ ਮਾਹੌਲ ਦੇ ਵਿੱਚੋਂ ਕੁਝ ਆਰਾਮ ਦੇ ਪਲ ਜਿਹੜੇ ਹੈਗੇ ਆ ਲੋਕਾਂ ਨੂੰ ਮਹਿਸੂਸ ਹੋਏ ਆ। ਜਿਸ ਤਰ੍ਹਾਂ ਕਾਫੀ ਦਿਨ ਮਾਹੌਲ ਤਣਾਅਪੂਰਨ ਰਿਹਾ, ਜਿਹਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਹੈ ਤਣਾਅ ਵੱਧ ਗਿਆ ਸੀ। ਵਧੀਆ ਗੱਲ ਕੀਤੀ ਹੈ ਕਿ ਦੋਨਾਂ ਮੁਲਕਾਂ ਨੇ ਇਸ ਜੰਗ ਨੂੰ ਰੋਕਣ ਦਾ ਫੈਸਲਾ ਕੀਤਾ। ਸੋ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਗੋਲੇ ਡਿੱਗਦੇ ਆ, ਮਿਜ਼ਾਈਲਾਂ ਡਿੱਗਦੀਆਂ, ਤਬਾਹੀ ਹੁੰਦੀ ਆ, ਉਹ ਨਹੀਂ ਦੇਖਦਾ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ। ਉਹਦੇ ਨਾਲ ਮਨੁੱਖਤਾ ਦਾ ਨੁਕਸਾਨ ਹੁੰਦਾ, ਪੈਸੇ ਦੀ ਬਰਬਾਦੀ। ਤੇ ਸਾਨੂੰ ਚਾਹੀਦਾ ਦੋਨਾਂ ਮੁਲਕਾਂ ਨੂੰ ਕਿ ਲੜਾਈ ਜਿਹੜੀ ਆ ਉਹ ਗਰੀਬੀ ਦੇ ਨਾਲ, ਭੁੱਖਮਰੀ ਦੇ ਨਾਲ, ਬੇਰੁਜ਼ਗਾਰੀ ਦੇ ਨਾਲ, ਅਨਪੜ੍ਹਤਾ ਦੇ ਨਾਲ ਕੀਤੀ ਜਾਵੇ, ਤਾਂ ਕਿ ਦੋਨਾਂ ਮੁਲਕਾਂ ਦਾ ਸੁਧਾਰ ਹੋਵੇ, ਨਾ ਕਿ ਇਹਨਾਂ ਮਿਜ਼ਾਈਲਾਂ ਚਲਾ ਕੇ ਜਿੱਥੇ ਲੋਕ ਰੋਟੀ ਦੇ ਲਾਲੇ ਪਏ ਹੋਣ, ਉੱਥੇ ਇਹੋ ਜਿਹਾ ਦੁਨੀਆ ਨੂੰ ਦਿਖਾਉਣ ਵਾਸਤੇ ਇਹੋ ਜਿਹਾ ਕਿ ਅਸੀਂ ਬਹੁਤ ਵੱਡੇ ਬਹਾਦਰ ਹਾਂ। ਬਹਾਦਰੀ ਦੀ ਗੱਲ ਇਹ ਹੈ ਕਿ ਅਸੀਂ ਜਿਹੜੇ ਸਰਬੱਤ ਦੇ ਭਲੇ ਵਾਸਤੇ ਅੱਗੇ ਆਈਏ, ਤੋਂ ਜਿਹੜੀਆਂ ਸਾਡੀਆਂ ਸਮਾਜਿਕ ਕੁਰੀਤੀਆਂ, ਸਮਾਜਿਕ ਕੋਹੜ ਆ, ਗਰੀਬੀ, ਭੁੱਖਮਰੀ ਆ, ਉਹਨਾਂ ਦੇ ਉੱਤੇ ਅਸੀਂ ਕੰਮ ਕਰੀਏ ਤਾਂ ਕਿ ਦੋਨੋਂ ਦੇਸ਼ ਖੁਸ਼ਹਾਲ ਹੋਣ। ਸੋ ਬਹੁਤ ਵਧੀਆ ਫੈਸਲਾ ਲਿਆ, ਜੰਗ ਰੋਕਣਾ ਇੱਕ ਬਹੁਤ ਵਧੀਆ ਫੈਸਲਾ। ਜੰਗ ਦੇ ਨਾਲ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ ਤੇ ਜੰਗ ਦੇ ਨਾਲ ਕਿਸੇ ਨੂੰ ਫਾਇਦਾ ਨਹੀਂ ਹੁੰਦਾ।